ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ, ਹੱਸਦੇ ਵਸਦੇ ਰੱਖਣ ਜੀ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਸਵੇਰੇ ਸਵੇਰੇ ਕੜੀ। ਸਰ੍ਹੋਂ ਦਾ ਤੇਲ ਪਾ ਲਿਆ ਆਪਾਂ, ਇਹਨੂੰ ਗਰਮ ਕਰ ਲਾਂਗੇ ਚੰਗੀ ਤਰ੍ਹਾਂ। ਅੱਜ ਹੁਣ ਦੋ ਤਿੰਨ ਮਹੀਨਿਆਂ ਤੋਂ ਬਾਅਦ ਕੜੀ ਬਣਾਉਣ ਲੱਗੇ ਹਾਂ ਜੀ ਆਪਾਂ। ਠੰਡ 'ਚ ਨਹੀਂ ਬਣਾਈ ਸੀ, ਉਸ ਤੋਂ ਪਹਿਲਾਂ ਬਣਾਈ ਸੀ। ਤੇ ਅੱਜ ਕੱਲ੍ਹ ਇਹ ਵਧੀਆ ਵੀ ਲੱਗਦੀ ਹੈ ਜੀ। ਹਜੇ ਕੋਈ ਦਾਲਾਂ ਪਾਣੀ ਇੰਨੇ ਵਧੀਆ ਨਹੀਂ ਲੱਗਦੇ, ਇਹ ਰੁੱਤ ਜੀ 'ਚ ਆ ਕੇ ਕੜੀ ਵਧੀਆ ਲੱਗਦੀ ਹੈ। ਤੇ ਆਪਾਂ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਕਰਕੇ ਇੱਕ ਚਮਚਾ ਜੀਰਾ ਪਾ ਲਿਆ ਤੇ ਪਿਆਜ਼ ਪਾ ਲਏ ਨੇ ਜੀ। ਪਿਆਜ਼ ਥੋੜ੍ਹੇ ਜਿਹੇ ਲੰਬੇ ਕੱਟ ਕੇ ਪਾਏ ਨੇ, ਬਰੀਕ ਨਹੀਂ ਕੱਟੇ ਹੈਗੇ ਆਪਾਂ। ਤੇ ਇੱਕ ਕੌਲੀ ਲੈ ਲਈ ਹੈ ਜੀ ਬੇਸਣ ਦੀ। ਤੇ ਆਪਾਂ ਪਕੌੜਿਆਂ ਵਾਲੀ ਕੜੀ ਨਹੀਂ ਬਣਾਉਂਦੇ ਹੁੰਦੇ, ਬਿਨਾਂ ਪਕੌੜਿਆਂ ਤੋਂ ਸਿੰਪਲ ਹੀ ਬਣਾਉਂਦੇ ਹੁੰਦੇ ਆ ਜੀ। ਪਿਆਜ਼ ਵੱਧ ਪਾ ਕੇ ਲੰਬੇ ਜਿਹੇ ਕੱਟ ਕੇ ਸਿੰਪਲ ਬਣਾਉਂਦੇ ਹੁੰਦੇ ਆ। ਪਕੌੜਿਆਂ ਨਾਲ ਥੋੜ੍ਹੀ ਜਿਹੀ ਹੈਵੀ ਹੋ ਜਾਂਦੀ ਹੈ ਤੇ ਖਾਂਦੇ ਵੀ ਨਹੀਂ ਹੈਗੇ ਜੀ ਕੋਈ। ਪਹਿਲਾਂ ਤੋਂ ਹੀ ਅਸੀਂ ਸਿੰਪਲ ਕੜੀ ਬਣਾਉਂਦੇ ਹਾਂ। ਡੇਢ ਕੁ ਕੌਲੀ ਆਪਾਂ ਲੈ ਲਈ ਸੀ ਦਹੀਂ ਦੀ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਬੇਸਣ ਪਾ ਲਿਆ ਆਪਾਂ ਵਿੱਚ, ਉਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ ਇੱਕ ਟਮਾਟਰ ਵੱਡੇ ਸਾਈਜ਼ ਦਾ ਪੀਸ ਕੇ ਆਪਾਂ ਤੜਕੇ ਦੇ ਵਿੱਚ ਪਾ ਲਿਆ ਜੀ। ਟਮਾਟਰ ਤੋਂ ਬਿਨਾਂ ਵੀ ਕੜੀ ਮੈਨੂੰ ਨਹੀਂ ਵਧੀਆ ਲੱਗਦੀ ਜੀ, ਟਮਾਟਰ ਮੈਂ ਜ਼ਰੂਰ ਇੱਕ ਪਾਉਣੀ ਹੁੰਦੀ ਹਾਂ ਕੜੀ 'ਚ। ਜ਼ਿਆਦਾ ਖੱਟੀ ਨਹੀਂ ਬਣਾਉਂਦੇ ਜੀ ਆਪਾਂ, ਹਰ ਰੋਜ਼ ਦਹੀਂ ਬਣਾਉਂਦੇ ਹਾਂ, ਖੱਟਾ ਨਹੀਂ ਹੁੰਦਾ ਦਹੀਂ ਆਪਣਾ। ਉਹ ਪਾਇਆ ਜੀ ਵਿੱਚ, ਇੱਕ ਟਮਾਟਰ ਪਾਇਆ। ਤੇ ਇੰਨੇ ਕੁ ਦਹੀਂ ਦੀ ਬਣਾ ਕੇ ਲੱਸੀ ਪਾਵਾਂਗੇ, ਜ਼ਿਆਦਾ ਹੋਰ ਨਹੀਂ ਪਾਉਂਦੇ, ਬਾਕੀ ਆਪਾਂ ਪਾਣੀ ਪਾਵਾਂਗੇ ਜੀ। ਜੇ ਵੱਧ ਲੱਸੀ ਪਾ ਕੇ ਬਣਾਉਂਦੇ ਹਾਂ ਫਿਰ ਖੱਟੀ ਜ਼ਿਆਦਾ ਹੋ ਜਾਂਦੀ ਹੈ ਜੀ, ਉਹ ਨਹੀਂ ਵਧੀਆ ਲੱਗਦੀ। ਤੜਕੇ ਨੂੰ ਭੁੰਨ ਲਾਂਗੇ ਆਪਾਂ ਚੰਗੀ ਤਰ੍ਹਾਂ। ਧੁੱਪ 'ਚ ਤਾਂ ਇੱਥੇ ਪਤਾ ਵੀ ਨਹੀਂ ਲੱਗਦਾ ਹੈਗਾ ਜੀ ਵੀ ਗੈਸ ਚੱਲ ਰਿਹਾ ਜਾਂ ਨਹੀਂ। ਸਵੇਰੇ ਸਵੇਰੇ ਧੁੱਪ ਆਉਂਦੀ ਹੈ ਆਪਣੇ। ਹੁਣ ਗਰਮੀ 'ਚ ਇਹ ਧੁੱਪ ਬਹੁਤ ਔਖਾ ਕਰਦੀ ਹੈ। ਉਸ ਟਾਈਮ 'ਤੇ ਸਵੇਰੇ ਅੰਦਰ ਕੰਮ ਕਰਨਾ ਹੁੰਦਾ ਜੀ ਰਸੋਈ 'ਚ, ਅਤੇ ਸਵੇਰੇ ਧੁੱਪ ਆਉਂਦੀ ਹੈ, ਸੀਸੇ ਕਰਕੇ ਫਿਰ ਸੇਕ ਪੈਣ ਲੱਗ ਜਾਂਦਾ। ਅਤੇ ਭਾਂਡੇ ਵੀ ਚਮਕਦੇ ਨੇ ਇੱਧਰ ਜਿਹੜੇ ਪੈ ਧੁੱਪ ਪੈਂਦੀ ਹੈ ਜਿਨ੍ਹਾਂ 'ਤੇ। ਇਹ ਆਪਾਂ ਦਹੀਂ ਅਤੇ ਬੇਸਣ ਪਾ ਕੇ ਰੱਖਿਆ ਸੀ ਜੱਗ 'ਚ, ਉਹਨੂੰ ਘੋਟ ਲਾਂਗੇ ਚੰਗੀ ਤਰ੍ਹਾਂ, ਹਾਂਡੀ ਦੇ ਨਾਲ ਫੈਂਟ ਲਾਂਗੇ ਜੀ, ਕੋਈ ਗੱਠ ਨਾ ਰਹੇ, ਚੰਗੀ ਤਰ੍ਹਾਂ ਫੇਰ ਲਾਂਗੇ ਆਪਾਂ ਇਹਦੇ ਵਿੱਚ ਹਾਂਡੀ। ਵਧੀਆ ਘੋਲ ਤਿਆਰ ਕਰਕੇ ਇੱਕ ਸਾਰ ਫੇਰ ਪਾਵਾਂਗੇ ਇਹਦੇ ਵਿੱਚ। ਬੇਸਣ ਆਪਾਂ ਸਾਣ ਲਿਆ ਸੀਗਾ ਪਹਿਲਾਂ, ਇਹ ਪਰਾਂਤ 'ਚ ਇੱਧਰ ਸਾਣ ਕੇ ਰੱਖਿਆ ਹੋਇਆ।
ਸਿਆਲ ਦਾ ਪਹਿਲਾਂ ਦਾ ਪਿਆ ਸੀਗਾ ਜੀ, ਸਿਆਲ 'ਚ ਤਾਂ ਖਰਾਬ ਵੀ ਨਹੀਂ ਹੁੰਦਾ ਬੇਸਣ, ਗਰਮੀ 'ਚ ਡਰ ਹੁੰਦਾ ਚੀਜ਼ ਖਰਾਬ ਹੋਣ ਦਾ, ਠੰਡ 'ਚ ਤਾਂ ਕੋਈ ਚੀਜ਼ ਨਹੀਂ ਖਰਾਬ ਹੁੰਦੀ। ਗਰਮੀ ਦੇ ਵਿੱਚ ਜ਼ਿਆਦਾ ਸੰਭਾਲ ਕਰਨੀ ਪੈਂਦੀ ਹੈ ਜੀ ਦਾਲਾਂ ਦੀ ਵੀ, ਬੇਸਣ ਵਗੈਰਾ ਕੋਈ ਵੀ ਚੀਜ਼ ਹੈ। ਇਹ ਲਿਆਂਦਾ ਜੀ ਆਪਾਂ ਹਰਾ ਧਨੀਆ, ਧੋ ਲਿਆ, ਇਹਨੂੰ ਕੱਟ ਲਾਂਗੇ ਆਪਾਂ। ਹਰਾ ਧਨੀਆ ਦਾਲਾਂ ਸਬਜ਼ੀਆਂ 'ਤੇ ਜ਼ਰੂਰ ਪਾਉਣਾ ਚਾਹੀਦਾ ਜੀ ਖਾਣਾ, ਜਿੰਨੀ ਆਪਾਂ ਹਰੀਆਂ ਸਬਜ਼ੀਆਂ ਖਾ ਸਕਦੇ ਹਾਂ। ਥੋੜ੍ਹਾ ਟਾਈਮ ਹੀ ਆਉਂਦੀਆਂ ਨੇ ਜੀ ਠੰਡ 'ਚ, ਗਰਮੀ ਗਰਮੀ ਤਾਂ ਫਿਰ ਦਾਲਾਂ ਹੀ ਖਾਣੀਆਂ ਹੁੰਦੀਆਂ ਨੇ। ਹਰੀਆਂ ਸਬਜ਼ੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਨੇ ਵੱਧ ਤੋਂ ਵੱਧ। ਜਿੰਨੇ ਟਾਈਮ ਦੇ ਵਿੱਚ ਆਪਣਾ ਤੜਕਾ ਭੁੱਜ ਰਿਹਾ, ਆਪਾਂ ਧਨੀਆ ਕੱਟ ਲਾਂਗੇ ਜੀ। ਅਤੇ ਬਾਅਦ ਦੇ ਵਿੱਚ ਆਪਾਂ ਇਹ ਬੇਸਣ ਡੱਬੇ 'ਚ ਪਾ ਕੇ ਆਟਾ ਸਾਣ ਲਾਂਗੇ, ਨਾਲ ਇੱਥੇ ਆਟਾ ਗੁੰਨ ਕੇ ਰੱਖ ਦਾਂਗੇ ਆਪਾਂ। ਇੱਕ ਚੀਜ਼ 'ਤੇ ਵੀ ਕੋਲੇ ਖੜ੍ਹਨਾ ਜੀ ਆਪਾਂ ਗੈਸ 'ਤੇ ਰੱਖ ਕੇ, ਓਨੇ ਟਾਈਮ 'ਚ ਨਾਲ ਹੁੰਦੇ ਆਪਾਂ ਹੋਰ ਕੰਮ ਕਰੀ ਜਾਵਾਂਗੇ ਤਾਂ ਥੋੜ੍ਹਾ ਜਿਹਾ ਜਲਦੀ ਹੋ ਜਾਂਦੇ ਨੇ, ਟਾਈਮ ਤਾਂ ਓਨਾ ਹੀ ਲੱਗਣਾ ਜੀ। ਤੜਕਾ ਆਪਣਾ ਭੁੱਜ ਰਿਹਾ ਅਤੇ ਨਾਲ ਹੁੰਦੇ ਆਪਾਂ ਹੋਰ ਕੰਮ ਕਰੀ ਜਾਂਦੇ ਹਾਂ। ਧਨੀਆ ਆਪਾਂ ਕੱਟ ਲਿਆ ਜੀ, ਇਹਨੂੰ ਹਜੇ ਥੋੜ੍ਹਾ ਜਿਹਾ ਠਹਿਰ ਕੇ ਪਾਵਾਂਗੇ। ਜਦੋਂ ਅੱਧ ਰਿੱਝੀ ਜੀ ਹੋ ਗਈ ਕੜੀ, ਧਨੀਆ ਫੇਰ ਪਾਵਾਂਗੇ ਜੀ। ਇਹ ਲੈ ਲਿਆ ਜੀ ਪਾਣੀ ਆਪਾਂ, ਜਿੰਨੀ ਕੁ ਜ਼ਰੂਰਤ ਹੋਊ ਪਾਣੀ ਵੀ ਪਾਵਾਂਗੇ ਵਿੱਚ। ਲੂਣ ਮਿਰਚ ਪਾ ਲਾਂਗੇ ਜੀ ਹੁਣ। ਇਹ ਕੜੀ ਦੇ ਵਿੱਚ ਥੋੜ੍ਹਾ ਜਿਹਾ ਲੂਣ ਮਿਰਚ ਵੱਧ ਹੀ ਪਾਉਣੀ ਹੁੰਦੀ ਆ ਮੈਂ ਦਾਲਾਂ ਸਬਜ਼ੀਆਂ ਦਾ। ਲੂਣ ਪਾ ਲਿਆ, ਹਲਦੀ ਪਾ ਲਈ ਜੀ ਅਤੇ ਲਾਲ ਮਿਰਚ ਪਾ ਲਾਂਗੇ। ਅਦਰਕ ਵਗੈਰਾ ਇਹਦੇ ਵਿੱਚ ਮੈਂ ਨਹੀਂ ਪਾਉਂਦੀ ਹੁੰਦੀ, ਜੇ ਪਾਵਾਂਗੇ ਤਾਂ ਪੀਸ ਕੇ ਪਾਉਣੀ ਹੁੰਦੀ ਹੈ ਜੀ ਟਮਾਟਰ ਦੇ ਨਾਲ। ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਤੜਕਾ ਭੁੰਨ ਲਾਂਗੇ ਆਪਾਂ ਪਹਿਲਾਂ ਚੰਗੀ ਤਰ੍ਹਾਂ, ਫੇਰ ਬੇਸਣ ਵਾਲਾ ਘੋਲ ਪਾਵਾਂਗੇ ਆਪਾਂ ਇਹਦੇ ਵਿੱਚ। ਇਹ ਬੇਸਣ ਨੂੰ ਪਾ ਦਿੰਦੇ ਆ ਜੀ ਡੱਬੇ 'ਚ। ਆਟਾ ਸਾਣ ਕੇ ਰੱਖ ਦਿੱਤਾ ਆਪਾਂ। ਇਹ ਘੋਲ ਵਿੱਚ ਪਾ ਕੇ ਆਪਾਂ ਜਿੰਨੇ ਟਾਈਮ 'ਚ ਇਹਨੂੰ ਉਬਾਲੀ ਆਊਗੀ, ਓਨੇ ਟਾਈਮ 'ਚ ਆਪਾਂ ਆਟਾ ਗੁੰਨ ਕੇ ਰੱਖ ਦਾਂਗੇ ਜੀ। ਚੰਗੀ ਤਰ੍ਹਾਂ ਕਾੜਾਂਗੇ ਜੀ ਇਹਨੂੰ, ਕੜ ਕੜ ਕੇ ਕੜੀ ਬਣਦੀ ਹੈ। ਜਿੰਨਾ ਇਹਨੂੰ ਵਧੀਆ ਸੇਕ ਲਵਾਵਾਂਗੇ ਆਪਾਂ, ਉਨੀ ਟੇਸਟੀ ਬਣਦੀ ਹੈ।
ਕੜਸੀ ਆਪਾਂ ਵਿੱਚ ਹੀ ਰੱਖਾਂਗੇ ਜੀ, ਬਾਹਰ ਨਹੀਂ ਕੱਢਦੇ। ਫਿਰ ਕਹਿੰਦੇ ਨੇ ਟਣਕ ਜਾਂਦੀ ਹੈ ਕੜੀ ਜੇ ਕੜਸੀ ਕੱਢ ਲਾਂਗੇ ਬਾਹਰ, ਅਤੇ ਜਦੋਂ ਇਹਨੂੰ ਉਬਾਲੀ ਆਊਗੀ ਫਿਰ ਇਹ ਬਾਹਰ ਵੀ ਨਿਕਲ ਜਾਂਦੀ ਹੈ ਜੀ। ਜਿੰਨਾ ਚਿਰ ਇਹ ਰਿੱਝਣ ਨਹੀਂ ਲੱਗਦੀ, ਇਹਦੇ ਕੋਲੇ ਖੜ੍ਹਨਾ ਪੈਂਦਾ। ਇਹ ਕੜੀ ਬਣ ਗਈ ਸੀ, ਧਨੀਆ ਆਪਾਂ ਪਾ ਦਿੱਤਾ ਸੀਗਾ ਜੀ ਆਪਾਂ। ਇਹ ਕੱਪੜੇ ਧੋਤੇ ਹੋਏ ਸੀ ਆਪਣੇ, ਸੁੱਕ ਗਏ ਨੇ ਜੀ। ਇਹਨਾਂ ਨੂੰ ਲਾਹ ਕੇ ਆਪਾਂ ਅੰਦਰ ਤਹਿਆਂ ਲਾ ਦਾਂਗੇ ਕੱਪੜਿਆਂ ਦੀਆਂ। ਥੋੜ੍ਹੀ ਸੀਗੀ ਅੱਜ, ਕੋਈ ਜ਼ਿਆਦਾ ਨਹੀਂ ਸੀਗੇ। ਇਹ ਫੁੱਲ ਬਹੁਤ ਸੋਹਣੇ ਲੱਗਦੇ ਨੇ ਜੀ ਲੱਗੇ ਹੋਏ। ਇੱਕ ਫੁੱਲ ਤਾਂ ਛੋਟਾ ਬਿਲਕੁਲ, ਪਰ ਨਿੱਕੇ ਨਿੱਕੇ ਕਈ ਨਿਕਲਦੇ ਨੇ, ਉਹਦੇ ਨਾਲ ਇਕੱਠਾ ਹੋ ਕੇ ਵੱਡਾ ਫੁੱਲ ਲੱਗਦਾ ਦੂਰੋਂ ਦੇਖਣ ਨੂੰ। ਅਤੇ ਇਹ ਲਾ ਦਾਂਗੇ ਜੀ ਆਪਾਂ ਕੱਪੜਿਆਂ ਦੀਆਂ ਤਹਿਆਂ। ਜਿਹੜਾ ਕੋਈ ਟੰਗਣ ਵਾਲਾ ਕੁੰਡੀਆਂ 'ਤੇ ਉਹਨੂੰ ਟੰਗ ਦਾਂਗੇ, ਬਾਕੀ ਦੇ ਤਹਿ ਲਾ ਕੇ ਅਲਮਾਰੀ 'ਚ ਰੱਖ ਲਾਂਗੇ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਅਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣਾ ਹੌਸਲਾ ਵਧੇ, ਆਪਾਂ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ। ਬਾਕੀ ਅੱਜ ਹੋਰ ਜ਼ਿਆਦਾ ਕੋਈ ਵੀਡੀਓ ਨਹੀਂ ਬਣਾਈ ਜੀ, ਸਵੇਰੇ ਸਵੇਰੇ ਹੀ ਬਣਾਈ ਸੀ। ਕਈ ਵਾਰੀ ਪਤਾ ਵੀ ਨਹੀਂ ਲੱਗਦਾ ਜੀ ਵੀ ਅੱਜ ਕਾਹਦੀ ਬਣਾਈਏ। ਇਹ ਵੀ ਇੱਕ ਸੋਚ ਸਮਝ ਕੇ ਕੰਮ ਕਰਨਾ ਪੈਂਦਾ ਵੀ ਕਾਹਦੀ ਵੀਡੀਓ ਬਣਾਈਏ। ਜੇ ਰੋਜ਼ ਹੀ ਇੱਕੋ ਹੀ ਕੰਮ ਦੀ ਬਣਾਈ ਜਾਵਾਂਗੇ, ਉਹ ਵੀ ਨਹੀਂ ਵਧੀਆ ਲੱਗਦੀ ਜੀ। ਇਹ ਵੀ ਇੱਕ ਜੋਬ ਵਾਲਾ ਕੰਮ ਹੀ ਹੈ ਜੀ ਆਪਣਾ, ਡੇਲੀ ਸੋਚਣਾ, ਵੀਡੀਓ ਬਣਾਉਣੀ, ਅਪਲੋਡ ਕਰਨੀ, ਤੁਹਾਡੇ ਤੱਕ ਪਹੁੰਚਾਉਣੀ ਜੀ। ਡੇਲੀ ਕਰਾਂਗੇ ਤਾਂ ਹੀ ਇਹ ਚੈਨਲ ਆਪਣਾ ਗਰੋ ਕਰੂਗਾ ਜੀ। ਲਓ ਜੀ, ਗੱਲਾਂ ਦੇ ਨਾਲ ਨਾਲ ਆਪਾਂ ਕੱਪੜਿਆਂ ਦੀਆਂ ਲਾ ਲਈਆਂ ਨੇ ਤਹਿਆਂ। ਇਹ ਜਾਕਟ ਆਪਾਂ ਦੁਬਾਰੇ ਕੱਢ ਲਈ ਸੀ, ਮੀਂਹ ਪੈਣ ਤੋਂ ਬਾਅਦ ਠੰਡ ਹੋ ਗਈ ਸੀ ਅਤੇ ਅੱਜ ਧੋ ਦਿੱਤੀ ਹੈ, ਫਿਰ ਰੱਖ ਦਾਂਗੇ ਜੀ ਹੁਣ ਇਹਨੂੰ। ਨਾ ਹੀ ਜ਼ਿਆਦਾ ਠੰਡ ਝੱਲੀ ਜਾਂਦੀ ਹੈ ਤੇ ਨਾ ਹੀ ਗਰਮੀ ਝੱਲੀ ਜਾਂਦੀ ਹੈ। ਇਹ ਕੱਪੜੇ ਆਪਣੇ ਕੁੰਡੀਆਂ 'ਤੇ ਟੰਗਣ ਵਾਲੇ ਨੇ, ਉੱਧਰ ਟੰਗ ਦਾਂਗੇ। ਇਹ ਇੱਕ ਲੋਅਰ ਲੈ ਰਹਿ ਗਈ ਜੀ, ਇਹਦੀ ਵੀ ਤਹਿ ਲਾ ਦਾਂਗੇ ਆਪਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ।
ਲਓ ਜੀ, ਕੰਮ ਆਪਣਾ ਹੋ ਗਿਆ। ਅੱਜ ਦੀ ਵੀਡੀਓ ਇੰਨੀ ਜੀ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।